ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਈਜਦ ਮਨਜ਼ੂਰ ਗੁਰੂ ਗੋਬਿੰਦ ਸਿੰਘ। ਹਕ ਰਾ ਗਜ਼ੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ। ਹਕ ਹਕ ਅਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਬਰ ਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ, ਖਸਮ ਰਾਜਾ ਕਾਹ ਗੁਰੂ ਗੋਬਿੰਦ ਸਿੰਘ। ਬੰਦਨ ਕਰੂੰ ਦੋਇ ਜੋਰ ਕਰ, ਸੁਨਹੁ ਜਗਤ ਕੇ ਰਾਏ। ਮੋ ਮਸਤਕ ਤੁਵੈ ਚਰਨਨ ਸਦਾ ਰਹੈ ਦਾਸ ਕੇ ਭਾਏ। ਮੋ ਮਸਤਕ ਤੁਵੈ ਚਰਨਨ ਸਦਾ ਰਹੈ ਦਾਸ ਕੇ ਭਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਕਿਰਪਾ ਦੇ ਖਜ਼ਾਨੇ, ਰਾਜਾਨ ਰਾਜ ਪਾਲਾਨ ਭਾਨ, ਦੇਵਾਨ ਦੇਵ ਉਪਮਾ ਮਹਾਨ, ਗੁਰਤਾ ਦੇ ਸਿੰਘਾਸਣ ਤੇ ਸੁਭਾਈਮਾਨ, ਅਰਸ਼ਾਂ ਗਰਸ਼ਾਂ ਦੇ ਮਾਲਕ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਰਹਿਮਤ ਵਰਤ ਰਹੀ ਹੈ। ਸੁੰਦਰ ਕਥਾ ਵਿਚਾਰਾਂ ਦੇ ਦੀਵਾਨ ਸਜੇ ਹੋਏ ਹਨ। ਪਾਵਨ ਦਿਹਾੜਾ 7 ਪੋਹ ਦਾ ਹੈ। ਆਪਾਂ 5 ਤੋਂ ਲੈ ਕਰਕੇ 6 ਪੋਹ ਦੀ ਪਾਵਨ ਵਿਚਾਰ ਬੜੇ ਪ੍ਰੇਮ ਦੇ ਨਾਲ ਸਰਵਣ ਕੀਤੀ ਹੈ। ਜਿਵੇਂ ਸਤਿਗੁਰਾਂ ਨੇ 5 ਪੋਹ ਨੂੰ ਰਾਤ ਨੂੰ ਕਿਲ੍ਹਾ ਛੱਡਿਆ, 6 ਪੋਹ ਅੰਮ੍ਰਿਤ ਵੇਲੇ ਸਰਸਾ ਤੇ ਵਿਛੋੜਾ ਹੋਇਆ। ਰਾਤ ਸਤਿਗੁਰਾਂ ਨੇ ਕੋਟਲੇ ਨਿਹੰਗ ਖਾਂ ਕੋਲ ਕੱਟੀ, ਅੱਜ 7 ਪੋਹ ਦੀ ਸਵੇਰ ਹੋਈ ਹੈ। ਪਰਿਵਾਰ ਦੇ 3 ਹਿੱਸੇ ਹੋ ਚੁੱਕੇ ਹੈ। ਪਹਿਲੇ ਹਿੱਸੇ ਦੇ ਵਿੱਚ ਹਨ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਭਾਈ ਮਨੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਭਾਈ ਧੰਨਾ ਸਿੰਘ ਜੀ। ਇਤਿਹਾਸ ਗਵਾਹੀ ਭਰਦਾ ਹੈ ਕਿ ਮਾਤਾ ਜੀ ਹੋਣਾਂ ਵਾਲੀ ਜਿਹੜੀ ਇਹ ਵਹੀਰ ਇਹ ਦਿੱਲੀ ਵੱਲ ਨੂੰ ਚਲੀ ਗਈ, ਉੱਥੇ ਰਹਿ ਕਰਕੇ ਸਮਾਂ ਬਤੀਤ ਕੀਤਾ।
ਦੂਜੇ ਬੰਨੇ ਹਨ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ 40 ਸਿੰਘਾਂ ਦੇ ਨਾਲ ਰਾਤ ਕਰੀਬ 2-3 ਵਜੇ ਸਤਿਗੁਰੂ ਮਹਾਰਾਜ ਜੀ ਇਹਦੇ ਤੋਂ ਅੱਗੇ ਚਲੇ ਗਏ। ਅੰਮ੍ਰਿਤ ਵੇਲੇ ਹੋਣ ਤੱਕ ਸਤਿਗੁਰੂ ਬੂਰ ਮਾਜਰੇ ਵਿੱਚ ਚਲੇ ਗਏ ਸੀ। ਇਸ ਗੱਲ ਦੀ ਗਵਾਹੀ ਪ੍ਰੋਫੈਸਰ ਸਤਬੀਰ ਸਿੰਘ ਹੋਣਾਂ ਨੇ ਵੀ ਭਰੀ ਹੈ ਤੇ ਹੋਰ ਵੀ ਕਈ ਗ੍ਰੰਥਾਂ ਵਿੱਚ ਇਹ ਦਰਜ ਹੈ। ਗੁਰਦੁਆਰਾ ਭੱਠੇ ਸਾਹਿਬ ਦਰਸ਼ਨ ਕਰੀਏ, ਉੱਥੋਂ ਦੇ ਜਿਹੜਾ ਇਤਿਹਾਸ ਪੱਖ ਲਿਖਿਆ ਹੋਇਆ ਨਾ ਬਾਹਰ ਦਰਵਾਜ਼ੇ ਤੇ, ਉਹ ਵੀ ਇਸੇ ਇਤਿਹਾਸ ਦੀ ਗਵਾਹੀ ਭਰਦਾ। ਦਮਦਮੇ ਟਕਸਾਲ ਦੇ ਵੱਡੇ ਮਹਾਂਪੁਰਖ ਸੰਤ ਬਾਬਾ ਗੁਰਬਚਨ ਸਿੰਘ ਮਹਾਂਪੁਰਖ ਵੀ ਪਾਵਨ ਗ੍ਰੰਥ ਗੁਰਮੁਖ ਪ੍ਰਕਾਸ਼ ਦੇ ਵਿੱਚ ਦਰਜ ਕਰਦੇ ਆ ਕਿ ਸਤਿਗੁਰੂ ਮਹਾਰਾਜ ਜੀ ਅੰਮ੍ਰਿਤ ਵੇਲੇ ਇਸ਼ਨਾਨ ਜਿਹੜਾ ਇਹ ਨਗਰ ਹੈ ਇਹਦੇ ਵਿੱਚ ਜਾ ਕਰਕੇ ਕਰਦੇ ਆ। ਬੂਰ ਇਸ਼ਨਾਨ ਬੂਰ ਮਾਜਰੇ ਮੇ ਭਇਆ। ਇਤਿਹਾਸ ਦੇ ਵਿੱਚ ਮਹਾਂਪੁਰਖ ਦਰਜ ਕਰਦੇ, ਭੱਠਾ ਸਾਹਿਬ ਠੰਡਾ ਕਰ ਕੋਟਲੇ ਨਿਹੰਗ ਟਿਕੇ, ਇਸ਼ਨਾਨ ਪਾਨ ਬੂਰ ਮਾਜਰੇ ਮੇ ਭਇਆ। ਇੱਥੇ ਆਣ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਇਸ਼ਨਾਨ ਪਾਣੀ ਕੀਤਾ। ਇੱਥੇ ਫਿਰ ਇੱਕ ਦਿੱਲੀ ਦਾ ਸੋਹੀਆ ਆਉਂਦਾ, ਉਹ ਆਣ ਕਰਕੇ ਕਹਿੰਦਾ, ਸਤਿਗੁਰੂ ਮਹਾਰਾਜ ਜੀ ਤੁਸੀਂ ਛੇਤੀ ਤੋਂ ਮਾਲਵੇ ਦੀ ਧਰਤੀ ਵੱਲ ਚਲੇ ਜਾਵੋ। ਸਤਿਗੁਰੂ ਆਖਦੇ, ਭਾਈ ਦੱਸ ਕੀ ਗੱਲ ਹੋਈ ਹੈ? ਕਹਿਣ ਲੱਗਾ, ਮਹਾਰਾਜ ਜੀ ਇੱਕ ਵੱਡੀ ਲਸ਼ਕਰੀ ਫੌਜ ਤੁਹਾਡੇ ਪਿੱਛੇ ਆ ਰਹੀ ਹੈ। ਜਿਹੜਾ ਵੱਡਾ ਬਾਦਸ਼ਾਹ ਔਰੰਗਜ਼ੇਬ ਹੈ ਨਾ, ਇਹਨੇ ਕਰੀਬ 10 ਲੱਖ ਦੀ ਫੌਜ ਦੇ ਕਰਕੇ ਖਵਾਜਾ ਮਹਿਮੂਦ, ਇੱਕ ਜਗ੍ਹਾ ਤੇ ਖਵਾਜਾ ਮਰਦੂਦ ਵੀ ਆਉਂਦਾ, ਸੋ ਦੋਵੇਂ ਹੀ ਨਾਮ ਇਤਿਹਾਸ ਵਿੱਚ ਰੱਖੇ ਗਏ। ਖਵਾਜੇ ਮਹਿਮੂਦ ਨੂੰ 10 ਲੱਖ ਦੀ ਫੌਜ ਦਿੱਤੀ ਗਈ ਹੈ ਤੇ ਉਹ ਆਪ ਜੀਆਂ ਦੀ ਭਾਲ ਕਰਨ ਦਿੱਲੀਓਂ ਆ ਰਿਹਾ ਹੈ। ਇੱਕ ਬੰਨਿਓ ਉਹ ਆ ਰਿਹਾ ਹੈ, ਦੂਜੇ ਬੰਨੋਂ ਵਜ਼ੀਰ ਖਾਂ, ਜ਼ਬਰਦਸਤ ਖਾਂ, ਇਤਿਹਾਸਿਕ ਪਹਾੜੀ ਰਾਜੇ, ਕਈ ਸੂਬੇਦਾਰ, ਕਈ ਖਾਨ ਮਖਾਨ ਆ ਰਹੇ ਨੇ। ਸਤਿਗੁਰੂ ਮਹਾਰਾਜ ਜੀਆਂ ਨੂੰ ਜਦੋਂ ਸਾਰੀ ਖਬਰ ਮਿਲੀ ਨਾ ਕਿ ਮੁਗਲ ਹਕੂਮਤ ਪਹਾੜੀ ਰਾਜੇ ਇਕੱਠੇ ਹੋਈ, ਬੇਈਮਾਨ ਹੋਏ, ਕਿਉਂਕਿ ਇਹਨਾਂ ਨੇ ਸਹੁੰਆਂ ਚੁੱਕੀਆਂ ਸਨ। ਅੱਲਾ ਯਾਰ ਖਾਂ ਜੋਗੀ ਨੇ ਬੜੇ ਸੋਹਣੇ ਅਲਫਾਜ਼ ਵਰਤੇ। ਕਹਿੰਦੇ, ਧੋਖਾ ਦਿਆ ਹਰ ਸਿੰਘ ਕੋ ਪੈਮਾਂ ਸ਼ਿਕਨੋਂ ਨੇ, ਬੇਮਿਹਰੋਂ ਨੇ, ਬੇਧਰਮੋਂ ਨੇ, ਈਮਾਂ ਸ਼ਿਕਨੋਂ ਨੇ। ਜਬ ਇਤਨਾ ਕਹਾ ਜੁਲ ਦਿਆ ਇਹਸਾ ਸ਼ਿਕਨੋਂ ਨੇ, ਪੇਸ਼ਾਨੀ ਪੈ ਬਲ ਡਾਲੇ ਪਰੀਸ਼ਾ ਸ਼ਿਕਨੋਂ ਨੇ। ਕਹਿੰਦੇ ਪੈਮਾ ਸ਼ਿਕਨ ਹਨ ਈਮਾਨ ਤੋਂ ਡੁੱਲੇ ਹੋਏ ਵਾਅਦਿਆਂ ਨੂੰ ਤੋੜਨ ਵਾਲੇ, ਈਮਾਨ ਤੋਂ ਡਿੱਗੇ ਹੋਏ ਲੋਕ ਬੇਮਿਹਰੋ, ਬੇਧਰਮੋ, ਧਰਮ ਤੋਂ ਹੀਣੇ ਹਨ। ਕਿਉਂਕਿ ਕਿਸੇ ਸਮੇਂ ਹਿੰਦੂਆਂ ਨੇ ਆਪਣੇ ਗ੍ਰੰਥਾਂ ਦੀ ਗਊ ਦੀ ਕਸਮ ਚੁੱਕੀ ਸੀ, ਮੁਸਲਮਾਨਾਂ ਨੇ ਕੁਰਾਨ ਦੀ ਸਹੁੰ ਚੁੱਕੀ ਸੀ, ਫਿਰ ਵੀ ਉਹਨਾਂ ਸਹੁੰਆਂ ਨੂੰ, ਕਸਮਾਂ ਨੂੰ ਭੁਲਾ ਕਰਕੇ ਇਹਨਾਂ ਨੇ ਹਮਲੇ ਕੀਤੇ ਹਨ, ਬੇਈਮਾਨੇ ਹੋਏ ਹੈ।
ਤੇ ਆਖਦੇ ਜਦੋਂ ਬੰਦਾ ਬੇਈਮਾਨ ਧਰਮ ਧੋਏ ਨਾ ਹੋਵੇ, ਉਦੋਂ ਉਹਦਾ ਨਾਸ਼ ਹੁੰਦਾ ਹੈ। ਤੇ ਸਤਿਗੁਰਾਂ ਨੇ ਬਚਨ ਕੀਤੇ ਸੀ ਨਾ, ਪਹਿਲੇ ਰੂਪ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਰੂਪ ਦੇ ਵਿੱਚ ਹੀ ਬਚਨ ਹੋ ਗਏ ਸੀ, ਬਾਬਰ ਤੈਨੂੰ ਝੂਠੇ ਕਰਕੇ ਤੇਰੇ ਤੋਂ ਰਾਜ ਲਵਾਂਗੇ ਜੇ ਜ਼ਬਰ ਦਾ ਮੋੜ ਲੈ ਲਿਆ। ਤੁਰਕਾਂ ਨੂੰ ਸਤਿਗੁਰਾਂ ਨੇ ਫਿਰ ਚੰਗੀ ਤਰ੍ਹਾਂ ਝੂਠੇ ਵੀ ਕੀਤਾ, ਇਹ ਈਮਾਨ ਤੋਂ ਡਿੱਗੇ ਹੋਏ ਵੀ ਬਣੇ ਤੇ ਇਹਨਾਂ ਦਾ ਤੇਜ ਪ੍ਰਤਾਪ ਵੀ ਘਟਿਆ। ਸਤਿਗੁਰਾਂ ਨੂੰ ਖਬਰ ਮਿਲੀ ਹੈ। ਮਹਾਰਾਜ ਜੀ ਕਹਿਣ ਲੱਗੇ, ਭਾਈ ਜੇ ਹੁਣ ਜੰਗ ਦੇ ਵਿੱਚੋਂ ਆਪਾਂ ਭੱਜ ਗਏ, ਜੰਗ ਨਾ ਕੀਤੀ, ਆਉਂਦੀਆਂ ਪੁਸ਼ਤਾਂ ਨੇ ਗੱਲ ਕਰਨੀ ਹੈ ਕਿ ਸਿੱਖਾਂ ਦਾ ਗੁਰੂ ਇੰਨਾ ਵੱਡਾ ਨਹੀਂ ਹੋ ਸਕਦਾ, ਉਹ ਜੰਗ ਦੇ ਮੈਦਾਨ ਨੂੰ ਛੱਡ ਕੇ ਚਲਾ ਗਿਆ, ਉਹਨੇ ਜੰਗ ਨਹੀਂ ਕੀਤੀ। ਜੇ ਸ਼ਾਹੀ ਫੌਜਾਂ ਨੂੰ ਜੰਗ ਚਾਹੀਦੀ ਹੈ, ਜੇ ਹਕੂਮਤ ਨੂੰ ਜੰਗ ਚਾਹੀਦੀ ਹੈ, ਅਸੀਂ ਦੋ ਦੋ ਹੱਥ ਇਹਨਾਂ ਨਾਲ ਕਰਨ ਵਾਸਤੇ ਤਿਆਰ, ਭਾਵੇਂ ਇਹਨਾਂ ਦੀ ਗਿਣਤੀ ਲੱਖਾਂ ਵਿੱਚ ਹੋਵੇ ਤੇ ਮੇਰੇ ਕੋਲ 40 ਸਿੰਘ, ਮੈਂ 40 ਦੇ ਨਾਲ ਡਟਾਂਗਾ ਇਹਨਾਂ ਨਾਲ। ਸੰਗਤ ਜੀ, ਇਸ ਤੋਂ ਪਹਿਲਾਂ ਬੀਬੀ ਮੁਮਤਾਜ਼ ਜੀ ਇਤਿਹਾਸ ਦੇ ਵਿੱਚ ਬੜਾ ਅਨਮੋਲ ਜਗ੍ਹਾ ਰੱਖਦੀ। ਤਾਂ ਸੰਗਤ ਜੀ, ਇਸ ਤੋਂ ਪਹਿਲਾਂ ਜਿਹੜੀ ਪਠਾਨਾਂ ਦੇ ਨਾਲ ਝਪਟ ਹੋਈ ਸੀ ਨਾ, ਉਸ ਝਪਟ ਦੇ ਵਿੱਚ ਸਰਦਾਰ ਭਾਈ ਬਚਿੱਤਰ ਸਿੰਘ ਜੀ ਬੜੇ ਜ਼ਖਮੀ ਹੋ ਗਏ ਸਨ। ਜ਼ਖਮ ਇੰਨੇ ਡੂੰਘੇ ਸਨ ਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀਆਂ ਨੇ ਕਮਰ ਕੱਸਾ ਕਰਕੇ ਆਪਣੇ ਨਾਲ ਘੋੜੇ ਤੇ ਬਿਠਾ ਕਰਕੇ ਕੋਟਲੇ ਨਿਹੰਗ ਖਾਂ ਦੀ ਹਵੇਲੀ ਦੇ ਵਿੱਚ ਛੱਡਿਆ ਸੀ। ਉੱਥੇ ਫਿਰ ਸਤਿਗੁਰੂ ਮਹਾਰਾਜ ਜੀਆਂ ਨੇ ਬਚਨ ਕੀਤੇ ਕੋਟਲੇ ਨਿਹੰਗ ਖਾਂ ਨੂੰ ਕਿ ਸਿੱਖਾ, ਇਹ ਤਾਂ ਸਾਡਾ ਪਿਆਰਾ ਸਿੱਖ ਹੈ, ਸਾਡਾ ਰੂਪ ਸਮਝਣਾ, ਇਹਦੀ ਸੇਵਾ ਕਰਨੀ, ਕਿਉਂਕਿ ਸਤਿਗੁਰੂ ਜਾਣਦੇ ਅੱਗੇ ਵੱਡਾ ਸੰਗਰਾਮ ਹੋਣਾ। ਸੋ ਉਸ ਵਕਤ ਭਾਈ ਬਚਿੱਤਰ ਸਿੰਘ ਜੀ ਉਸ ਹਵੇਲੀ ਦੇ ਵਿੱਚ ਰਹੇ ਹਨ। ਉਹ ਬੜਾ ਪਾਵਨ ਪ੍ਰਸੰਗ ਹੈ। ਕੀ ਹੋਇਆ, ਜਦੋਂ ਬਾਬਾ ਬਚਿੱਤਰ ਸਿੰਘ ਜੀ ਜ਼ਖਮੀ ਹਾਲਤ ਦੇ ਵਿੱਚ ਹੈ ਨਾ, ਇੱਧਰ ਜਿਹੜਾ ਰੋਪੜ ਦਾ ਵੱਡਾ ਕੋਤਵਾਲ ਸੀ ਨਾ ਜਾਫਰ ਅਲੀ ਖਾਂ, ਉਹਦੇ ਪਾਸ ਕਿਸੇ ਨੇ ਚੁਗਲੀ ਲਾ ਦਿੱਤੀ ਕਿ ਨਿਹੰਗ ਖਾਂ ਪਠਾਨ ਦੇ ਘਰ ਦੇ ਵਿੱਚ ਸਤਿਗੁਰੂ ਹਨ। ਕਹਿੰਦੇ ਅਲੀ ਖਾਂ ਆਪਣੀਆਂ ਕੁਝ ਫੌਜਾਂ ਦੇ ਨਾਲ ਉਸੇ ਵਕਤ ਨਿਹੰਗ ਖਾਂ ਦੀ ਹਵੇਲੀ ਦੇ ਵਿੱਚ ਆਣ ਕੇ ਨੇ ਘੇਰਾ ਪਾ ਲਿਆ, ਕੁੰਡਾ ਖੜਕਾਇਆ, ਕਿਹਾ ਨਿਹੰਗ ਖਾਂ, ਤੇਰੇ ਘਰ ਦੇ ਵਿੱਚ ਤੂੰ ਗੁਰੂ ਨੂੰ ਪਨਾਹ ਦਿੱਤੀ ਹੈ, ਜੋ ਹਕੂਮਤ ਦਾ ਵਿਰੋਧੀ ਹੈ ਉਹਦੀ ਸਜ਼ਾ ਹਕੂਮਤ ਤੈਅ ਕਰੇਗੀ, ਨਾਲ ਤੇਰੀ ਵੀ ਸਜ਼ਾ ਤੈਅ ਹੋਵੇਗੀ ਜੇ ਤੇਰੇ ਘਰ ਦੇ ਵਿੱਚੋਂ ਕੋਈ ਲੱਭ ਗਿਆ। ਕਹਿੰਦੇ ਚੰਗੀ ਤਰੀਕੇ ਦੇ ਨਾਲ ਇਹਨੇ ਤਲਾਸ਼ੀ ਕਰ ਲਈ। ਜਦੋਂ ਚੰਗੀ ਤਰੀਕੇ ਦੇ ਨਾਲ ਇਹਨੇ ਤਲਾਸ਼ੀ ਕੀਤੀ, ਇਹਨੂੰ ਕਿਧਰਿਓਂ ਵੀ ਕੁਝ ਵੀ ਨਾ ਮਿਲਿਆ। ਇੱਕ ਕਮਰਾ ਰਹਿ ਗਿਆ। ਜਦੋਂ ਕਮਰੇ ਦੇ ਵੱਲ ਹੱਥ ਪਾਉਣ ਲੱਗਾ, ਖੋਲ੍ਹਣ ਲੱਗਾ, ਉਸ ਵਕਤ ਨਿਹੰਗ ਖਾਂ ਨੇ ਆਖਿਆ, ਭਾਈ ਇਸ ਦਰਵਾਜ਼ੇ ਦੇ ਅੰਦਰ ਤੂੰ ਨਹੀਂ ਜਾ ਸਕਦਾ, ਅੰਦਰ ਮੇਰੀ ਬੇਟੀ ਹੈ, ਨਾਲ ਭਾਈ ਮੇਰਾ ਦਮਾਦ ਹੈ। ਕਹਿੰਦੇ ਉਸ ਵਕਤ ਕੋਟਲੇ ਨਿਹੰਗ ਖਾਂ ਨੇ ਆਵਾਜ਼ ਮਾਰੀ, ਧੀਏ ਜਵਾਈ ਦਾ ਕੀ ਹਾਲ ਹੈ, ਦਮਾਦ ਠੀਕ ਹੈ? ਅੰਦਰੋਂ ਆਵਾਜ਼ ਆ ਗਈ, ਭਾਈ ਠੀਕ ਹਨ। ਅਲੀ ਖਾਂ, ਜਾਫਰ ਅਲੀ ਖਾਂ ਸ਼ਰਮਿੰਦਾ ਹੋਇਆ ਉੱਥੋਂ ਚਲਾ ਗਿਆ।
ਕਹਿੰਦੇ ਉਹ ਤੇ ਉੱਥੋਂ ਚਲਾ ਗਿਆ। ਇੱਧਰ ਬੀਬੀ ਮੁਮਤਾਜ਼ ਜੀਆਂ ਦੀ ਮੰਗਣੀ ਹੋਈ ਸੀ, ਉਹ ਇੱਕ ਜਗ੍ਹਾ ਤੇ ਮੰਗੇ ਹੋਏ ਸਨ। ਜਦੋਂ ਨਿਕਾਹ ਦੀ ਗੱਲ ਚੱਲੀ ਤੇ ਬੀਬੀ ਮੁਮਤਾਜ਼ ਜੀਆਂ ਨੇ ਆਖ ਦਿੱਤੀ, ਪਿਤਾ ਜੀ ਨਿਕਾਹ ਤੇ ਉਦਣ ਹੀ ਹੋ ਗਿਆ ਸੀ ਜਿੱਦਣ ਭਾਈ ਬਚਿੱਤਰ ਸਿੰਘ ਜੀਆਂ ਨੂੰ ਤੁਸੀਂ ਆਪਣਾ ਦਮਾਦ ਆਖਿਆ ਸੀ। ਇੱਧਰ ਭਾਈ ਬਚਿੱਤਰ ਸਿੰਘ ਜੀ ਕੁਝ ਸਮਾਂ ਉਡੀਕਦੇ ਹਨ ਤੇ 7 ਕੁ ਪੋਹ ਦੀ ਰਾਤ ਨੂੰ ਚੜ੍ਹਾਈ ਕਰ ਜਾਂਦੇ। ਕੋਟਲੇ ਨਿਹੰਗ ਖਾਂ, ਉਹਨਾਂ ਦੇ ਨਾਲ ਭਾਈ ਗੁਰਸਾ ਜੀ ਤੇ ਨਾਲ ਭਾਈ ਬੱਗਾ ਸਿੰਘ ਜੀ ਤਰਖਾਣ, ਜੋ ਵਿਦਵਾਨਾਂ ਨੇ ਨਾਮ ਲਿਖੇ, ਉਹਨਾਂ ਦੇ ਨਾਲ ਮਿਲ ਕਰਕੇ ਦਿਨ ਚੜ੍ਹਨ ਤੋਂ ਪਹਿਲਾਂ ਕਿਲ੍ਹੇ ਦੇ ਵਿੱਚ ਕੋਟਲੇ ਨਿਹੰਗ ਖਾਂ ਨੇ ਭਾਈ ਬਚਿੱਤਰ ਸਿੰਘ ਜੀਆਂ ਦੀ ਅੰਤਿਮ ਕਿਰਿਆ ਕੀਤੀ ਹੈ। ਉੱਥੇ ਫਿਰ ਬੀਬੀ ਮੁਮਤਾਜ਼ ਜੀਆਂ ਨੇ ਬੜਾ ਚਿਰ ਸੇਵਾ ਕੀਤੀ, ਨਿਤਨੇਮ ਕਰਦੇ, ਨਿਤਾ ਪ੍ਰਤੀ ਗੁਰੂ ਕੇ ਨਾਮ ਦੇ ਵਿੱਚ ਜੁੜਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਵਾਰ-ਵਾਰ ਚੇਤੇ ਕਰਦੇ। ਕਹਿੰਦੇ ਬੀਬੀ ਮੁਮਤਾਜ਼ ਜੀ 100 ਸਾਲ ਉੱਥੇ ਰਹੇ, 100 ਸਾਲ ਉਹਨਾਂ ਨੇ ਸੇਵਾ ਨਿਭਾਈ, ਨਿਤਨੇਮ ਕੀਤਾ, ਰੋਜ਼ ਯਾਦ ਕਰਨਾ ਗੁਰੂ ਪਿਤਾ ਜੀਆਂ ਨੂੰ। ਤੇ ਇਸ ਸਮੇਂ ਦੇ ਦਰਮਿਆਨ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਲਗਭਗ ਹਾਠ ਸੁਦੀ ਚੌਥ 1710 ਈਸਵੀ ਦੇ ਵਿੱਚ ਨਾ ਧੰਨ ਸੱਚੇ ਪਾਤਸ਼ਾਹ ਗੁਰੂ ਹਰਰਾਏ ਮਹਾਰਾਜ ਜੀਆਂ ਦੀ ਪੁੱਤਰੀ ਬੀਬੀ ਰੂਪ ਕੌਰ ਜੀ ਆਪਣੇ ਸੁਪੁੱਤਰ ਪੁੱਤਰ ਅਮਰ ਸਿੰਘ ਜੀਆਂ ਦੇ ਨਾਲ ਕੀਰਤਪੁਰ ਸਾਹਿਬ ਦੀਆਂ ਸੰਗਤਾਂ ਨੂੰ ਲੈ ਕੇ ਬੀਬੀ ਮੁਮਤਾਜ਼ ਜੀਆਂ ਨੂੰ ਮਿਲਣ ਵਾਸਤੇ ਵੀ ਆਏ ਸਨ। ਤੇ ਉਹਨਾਂ ਨੇ ਇੱਕ ਜਿਹੜੀ ਉਸ ਵਕਤ ਚੌਂਕੀ ਵੀ ਭੇਟ ਕੀਤੀ ਸੀ, ਜੋ 1947 ਦੀ ਵੰਡ ਤੋਂ ਫਿਰ ਕਿਧਰੇ ਲੱਭੀ ਨਹੀਂ ਹੈ। ਬੀਬੀ ਮੁਮਤਾਜ਼ ਜੀਆਂ ਦਾ ਇਤਿਹਾਸ ਦੇ ਵਿੱਚ ਬਹੁਤ ਵੱਡਾ ਨਾਮ ਹੈ, ਪਰ ਬਹੁਤਿਆਂ ਲੋਕਾਂ ਨੂੰ ਉਹਨਾਂ ਦਾ ਇਤਿਹਾਸ ਪਤਾ ਨਹੀਂ ਲੱਗਾ। ਉਸ ਤੋਂ ਉਪਰੰਤ ਬੀਬੀ ਮੁਮਤਾਜ਼ ਜੀ ਨੌਰੰਗਪੁਰ ਚਲੇ ਗਏ। ਕੋਟਲੇ ਨਿਹੰਗ ਖਾਂ ਦੇ ਪਿਤਾ ਦੇ ਨਾਮ ਤੇ, ਜੋ ਨੌਰੰਗ ਖਾਂ ਸੀ ਉਹਦੇ ਨਾਮ ਤੇ ਨੌਰੰਗਪੁਰ ਬਣਿਆ ਉੱਥੇ ਕਿਲ੍ਹਾ, ਉੱਥੇ ਚਲੇ ਗਏ। 31 ਸਾਲ ਹਰ ਸਾਲ ਪੋਹ ਦੇ ਮਹੀਨੇ ਦੇ ਵਿੱਚ ਇੱਥੇ ਆਉਣਾ, ਸੇਵਾ ਕਰਨੀ, ਸਫਾਈ ਕਰਨੀ, ਫਿਰ ਚਲੇ ਜਾਣਾ। ਕਹਿੰਦੇ 131 ਸਾਲ ਬੀਬੀ ਮੁਮਤਾਜ਼ ਜੀ ਇਸ ਪ੍ਰਕਾਰ ਰਹੇ ਹਨ। ਸੋ ਇਹ ਪਾਵਨ ਇਤਿਹਾਸ ਹੈ ਉਹਨਾਂ ਦਾ। ਉੱਥੇ ਕੁਝ ਇਤਿਹਾਸਿਕ ਅਸਥਾਨ ਬੀਬੀ ਮੁਮਤਾਜ਼ ਜੀਆਂ ਦੇ ਨਾਮ ਤੇ ਵੀ ਬਣੇ ਹੋਏ ਹਨ, ਸੰਗਤਾਂ ਨੂੰ ਦਰਸ਼ਨ ਕਰਨੇ ਚਾਹੀਦੇ। ਸੋ ਇੱਧਰ ਭਾਈ ਬਚਿੱਤਰ ਸਿੰਘ ਜੀ ਚੜ੍ਹਾਈ ਕਰਦੇ ਆ ਤੇ ਦੂਜੇ ਬੰਨੇ ਧੰਨ ਕਲਗੀਆਂ ਵਾਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਖਦੇ, ਭਾਈ ਅਸੀਂ ਫੌਜ ਦੇ ਨਾਲ ਜੰਗ ਕਰਨ ਵਾਸਤੇ ਤਿਆਰ ਹਾਂ। ਸਤਿਗੁਰੂ ਆਖਦੇ ਅਸੀਂ ਜੰਗ ਕਰਾਂਗੇ। ਨਜ਼ਰ ਘੁਮਾਈ, ਚਮਕੌਰ ਦਾ ਉੱਚਾ ਨਗਰ ਵੇਖਿਆ, ਪਿੰਡ ਦਾ ਨਾਮ ਚਮਕੌਰ ਹੈ। ਮਹਾਰਾਜ ਜੀ ਕੀ ਵੇਖਦੇ, ਉੱਚੇ ਪਾਸੇ ਚਮਕੌਰ ਹੈ, ਭਾਈ ਚਮਕੌਰ ਪਿੰਡ ਵਿੱਚ ਚੱਲੀਏ, ਉੱਚੀ ਗੜ੍ਹੀ ਦੇ ਵਿੱਚ ਕਬਜ਼ਾ ਕਰੀਏ, ਉੱਥੇ ਜਾ ਕਰਕੇ ਫਿਰ ਫੌਜਾਂ ਦੇ ਨਾਲ ਦੋ ਦੋ ਹੱਥ ਕੀਤੇ ਜਾਣਗੇ। ਤੇ ਸੱਚ ਇਉਂ ਸਤਿਗੁਰੂ ਮਹਾਰਾਜ ਜੀ ਗਏ, ਇੱਕ ਬਾਗ ਦੇ ਵਿੱਚ ਉਤਾਰਾ ਕੀਤਾ।
ਜਦੋਂ ਬਾਗ ਦੇ ਵਿੱਚ ਉਤਾਰਾ ਕੀਤਾ ਹੈ ਨਾ, ਇੱਥੇ ਵੀ ਅੱਲਾ ਯਾਰ ਖਾਂ ਜੋਗੀ ਨੇ ਸ਼ਬਦ ਵਰਤੇ। ਕਹਿੰਦੇ, ਜਿਸ ਦਮ ਹੋਏ ਚਮਕੌਰ ਮੈਂ ਸਿੰਘੋਂ ਕੇ ਉਤਾਰੇ, ਝਿਲਾਏ ਹੋਏ ਸ਼ੇਰ ਥੇ ਸਭ ਗੈਜ ਕੇ ਮਾਰੇ, ਆਂਖੋਂ ਸੇ ਨਿਕਲਤੇ ਥੇ ਦਲੇਰੋਂ ਕੇ ਸ਼ਰਾਰੇ, ਸਤਿਗੁਰਾਂ ਕੇ ਸਿਵਾ ਔਰ ਗਜਬਨਾਕ ਥੇ ਸਾਰੇ। ਗੁੱਸੇ ਸੇ ਨਜ਼ਰ ਜਾਤੀ ਥੀ ਅਫਵਾਜ ਉਦੂ ਪਰ, ਤੇਗੇ ਸੇ ਨਿਗਾਹ ਪੜਤੀ ਥੀ ਦੁਸ਼ਮਣ ਕੇ ਗੁਲੂ ਪਰ। ਕਹਿੰਦੇ ਚਮਕੌਰ ਦੀ ਗੜੀ, ਚਮਕੌਰ ਦੇ ਬਾਗ ਦੇ ਵਿੱਚ ਜਦੋਂ ਉਤਾਰਾ ਕੀਤਾ ਨਾ, ਸਾਰੇ ਸਿੰਘਾਂ ਦੇ ਮੁਖੜੇ ਦੇ ਉੱਪਰ ਜਾਹੋ ਜਲਾਲ ਬੀਰ ਰਸ ਹੈ, ਹੱਥੇ ਦੇ ਵਿੱਚ ਤੇਗ ਹਨ ਤੇ ਸਾਰੇ ਸਿੰਘ ਚਾਹੁੰਦੇ ਆ ਮਹਾਰਾਜ ਜੀਆਂ ਦੇ ਨਾਲ ਮਿਲ ਕੇ ਭਾਈ ਤੁਰਕਾਂ ਨਾਲ ਜੰਗ ਕੀਤੀ ਜਾਵੇ। ਇਸ ਪ੍ਰਕਾਰ ਸਤਿਗੁਰੂ ਮਹਾਰਾਜ ਜੀ ਬਾਗ ਦੇ ਵਿੱਚ ਉਤਾਰਾ ਕਰਦੇ ਹਨ। ਕਹਿੰਦੇ ਫਿਰ ਪੰਜ ਤੀਰ ਸਤਿਗੁਰਾਂ ਨੇ ਧਰਤੀ ਦੇ ਵਿੱਚ ਗੱਡੇ। ਇੱਥੇ ਗੁਰਦੁਆਰਾ ਦਮਦਮਾ ਸਾਹਿਬ ਵਾਲਾ ਵੀ ਬਣਿਆ ਹੋਇਆ। ਕਹਿੰਦੇ ਪੰਜ ਤੀਰ ਗੱਡੇ ਉੱਪਰ ਹੱਥ ਰੱਖਿਆ, ਸਤਿਗੁਰਾਂ ਦੇ ਮੁਖੜੇ ਦੇ ਵੱਲ ਕੋਈ ਵੇਖ ਨਹੀਂ ਸੀ ਸਕਦਾ। ਇੰਨਾ ਜਾਹੋ ਜਲਾਲ ਹੋਇਆ ਪਿਆ ਸੀ, ਇੰਨਾ ਬੀਰ ਰਸ ਜਾਗਿਆ ਪਿਆ ਸੀ। ਮਾਨੋ ਅੱਜ ਸਾਰੀ ਤਾਕਤ ਇਕਾਗਰ ਕਰਕੇ ਸਤਿਗੁਰਾਂ ਨੇ ਇਹੋ ਜਿਹੇ ਬਾਣ, ਇਹੋ ਜਿਹੇ ਤੀਰ ਵਰਤਾਉਣੇ ਹੈ, ਜਿਨ੍ਹਾਂ ਤੀਰਾਂ ਦੀ ਟੋਕਰ ਇਹੋ ਜਿਹੀ ਫੌਜ ਨੂੰ ਵਰਤਣੀ ਹੈ ਕਿ ਵੱਡੀ ਤੋਂ ਵੱਡੀ ਜਰਨੈਲ ਤੇ ਫੌਜ ਨੇ ਨਾਸ਼ ਹੋ ਜਾਣਾ। ਉਸ ਵਕਤ ਅੱਲਾ ਖਾਨ ਜੋਗੀ ਦੀ ਕਲਮ ਲਿਖਦੀ, ਜਿਸ ਖਿੱਤੇ ਮੇਂ ਹਮ ਕਹਤੇ ਥੇ ਆਣਾ ਯੇ ਵਹੀ ਹੈ, ਕਲ ਲੁਟ ਕੇ ਹੈ ਜਿਸ ਜਗ੍ਹਾ ਸੇ ਜਾਣਾ ਯੇ ਵਹੀ ਹੈ, ਜਿਸ ਜਾ ਪੈ ਹੈ ਬੱਚੋਂ ਕੋ ਕਟਾਣਾ ਯੇ ਵਹੀ ਹੈ, ਮਿੱਟੀ ਕਹਿ ਦੇਤੀ ਹੈ ਠਿਕਾਣਾ ਯੇ ਵਹੀ ਹੈ। ਕਿ ਭਾਈ ਇਹ ਉਹ ਧਰਤੀ ਹੈ ਜਿਸ ਧਰਤੀ ਨੂੰ ਅਸੀਂ ਆਬਾਦ ਕਰਨਾ ਹੈ, ਇਹ ਉਹ ਜਗ੍ਹਾ ਹੈ ਜਿਸ ਜਗ੍ਹਾ ਤੇ ਆ ਕਰਕੇ ਭਾਈ ਵੈਰੀਆਂ ਦਾ ਨਾਸ਼ ਕਰਨਾ। ਤਾਂ ਸੰਗਤ ਜੀ, ਇੱਥੋਂ ਹੀ ਦੋ ਇਤਿਹਾਸ ਹੋਰ ਨਿਕਲਦੇ। ਇੱਕ ਜੋ ਕਵੀ ਸੰਤੋਖ ਸਿੰਘ ਜੀ ਦਰਜ ਕਰਦੇ ਕਿ ਸਤਿਗੁਰੂ ਮਹਾਰਾਜ ਜੀਆਂ ਨੇ ਗੜ੍ਹੀ ਦੇ ਵਿੱਚ ਕਬਜ਼ਾ ਕੀਤਾ, ਤੇ ਦੂਜਾ ਜੋ ਹੋਰ ਵਿਦਵਾਨ ਦਰਜ ਕਰਦੇ ਹਨ, ਵੱਡੇ ਮਹਾਂਪੁਰਖਾਂ ਨੇ ਲਿਖਿਆ। ਇਤਿਹਾਸ ਦੇ ਵਿੱਚ ਬਾਬਾ ਬੁੱਧੂ ਜੀ ਕਰਕੇ ਆਉਂਦਾ, ਬਾਬਾ ਬੁੱਧੀ ਜੀ ਵੀ ਕਿਸਿਆਂ ਨੇ ਲਿਖਿਆ ਹੈ। ਕਹਿੰਦੇ ਉਹ ਆਏ ਨੇ, ਉਹਨਾਂ ਨੇ ਆ ਕਰਕੇ ਜਿਹੜਾ ਇਹ ਕਿਲ੍ਹਾ ਸੀ ਨਾ, ਇਹ ਸਤਿਗੁਰੂ ਮਹਾਰਾਜ ਜੀਆਂ ਨੂੰ ਸੌਂਪ ਦਿੱਤਾ। ਆਖਿਆ, ਸਤਿਗੁਰੂ ਜੀ, ਆਪ ਜੀ ਇਸ ਕਿਲ੍ਹੇ ਦੇ ਵਿੱਚ ਮਿਲ ਕਰਕੇ ਜੇ ਫੌਜਾਂ ਦੇ ਨਾਲ ਜੰਗ ਕਰੋਗੇ ਨਾ ਕਿਲ੍ਹੇ ਦੇ ਵਿੱਚ, ਫਿਰ ਆਪ ਜੀ ਵੱਡੇ ਵੱਡੇ ਵੈਰੀਆਂ ਨੂੰ ਉਤੋਂ ਤੀਰ ਮਾਰ ਸਕਦੇ ਹੋ। ਕਹਿੰਦੇ ਆਪ ਉਹਨੇ ਆ ਕਰਕੇ ਆਪਣੀ ਜਿਹੜੀ ਇਹ ਗੜ੍ਹੀ ਸੀ ਨਾ, ਇਹ ਸਤਿਗੁਰਾਂ ਨੂੰ ਭੇਟਾ ਕਰ ਦਿੱਤੀ ਸੀ। ਉੱਥੇ ਕਵੀ ਨੇ ਇੱਕ ਬੜੇ ਸੋਹਣੇ ਬੋਲ ਦਰਜ ਕੀਤੇ ਨੇ। ਬਾਗ ਬਾਗ ਦੇਖ ਤਹਾਂ ਨਿਕਟ ਗਾਂਵ ਚਮਕੌਰ, ਖਬਰ ਸੁਣੀ ਜ਼ਿਮੀਂਦਾਰ ਨੇ ਮਧ ਵਸੇ ਚਮਕੌਰ। ਸੁਣਤ ਬਚਨ ਤਤਕਾਲ ਹੀ ਵਹੁ ਆਇਓ ਉਠ ਦੌਰ, ਹਾਥ ਜੋਰ ਐਸੇ ਕਹਿਓ ਬਿਨਤੀ ਸੁਣੋ ਕਰਤਾਰ। ਬਸੋ ਮਧ ਚਮਕੌਰ ਕੈ ਆਪਣੀ ਕਿਰਪਾ ਧਾਰ, ਤਬ ਸਵਾਰ ਸਾਹਿਬ ਭਏ ਛਾੜ ਬਾਗ ਕੀ ਠੌਰ। ਸਿੰਘ ਸਾਥ ਸਭ ਹੀ ਲੀਏ ਆਏ ਬਸੇ ਚਮਕੌਰ। ਕਹਿੰਦੇ ਉਦੋਂ ਫਿਰ ਭਾਈ ਬੁੱਧੀ ਚੰਦ ਜੀਆਂ ਦੀ ਬੇਨਤੀ ਤੋਂ ਸਤਿਗੁਰੂ ਮਹਾਰਾਜ ਜੀਆਂ ਨੇ ਕਿਲ੍ਹੇ ਦੇ ਵਿੱਚ ਆਣ ਕਰਕੇ ਨਿਗਰਾਨੀ ਕੀਤੀ ਹੈ। ਇੱਥੇ ਆਣ ਕਰਕੇ ਫਿਰ ਸਤਿਗੁਰੂ ਮਹਾਰਾਜ ਜੀਆਂ ਨੇ ਮੋਰਚਾ ਬੰਦੀ ਕੀਤੀ। ਕਹਿੰਦੇ ਸਭ ਤੋਂ ਪਹਿਲਾਂ ਸਤਿਕਾਰਯੋਗ ਭਾਈ ਕੋਠਾ ਸਿੰਘ ਜੀ, ਭਾਈ ਮਦਨ ਸਿੰਘ ਜੀ, ਇਹਨਾਂ ਦੀ ਡਿਊਟੀ ਲਾਈ ਭਾਈ ਦਰਵਾਜ਼ੇ ਦੇ ਉੱਪਰ। ਅਟਾਰੀ ਦੇ ਉੱਪਰ ਸਤਿਗੁਰੂ ਆਪ ਚਲੇ ਗਏ, ਨਾਲ ਹਨ ਦੋ ਵੱਡੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਨਾਲ ਹਨ ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ ਜੀ ਤੇ ਨਾਲ ਹਨ ਭਾਈ ਸੰਤ ਸਿੰਘ ਜੀ, ਇਹ ਅਟਾਰੀ ਤੇ ਬਿਰਾਜੇ ਹਨ। ਕਹਿੰਦੇ ਹੋਰ ਸੁਣੋ, ਭਾਈ ਆਲਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਇਹ ਦੋਵੇਂ ਭਾਈ ਸਾਰੇ ਕਿਲ੍ਹੇ ਦੇ ਵਿੱਚ ਨਿਗਰਾਨੀ ਰੱਖ ਰਹੇ ਹਨ। ਇਤਿਆਦਿਕ ਸਾਰਿਆਂ ਦੇ ਤਾਂ ਸ਼ਸਤਰ ਪਹੁੰਚਾਏ। ਬਾਕੀ ਦੇ ਜਿਹੜੇ ਸਿੰਘ ਹਨ 10-10 ਦੀ ਗਿਣਤੀ ਦੇ ਵਿੱਚ ਚਾਰੇ ਦਿਸ਼ਾ ਦੇ ਵਿੱਚ ਬੈਠ ਗਏ। ਇਸ ਪ੍ਰਕਾਰ ਕੱਚੀ ਗੜੀ ਦੇ ਵਿੱਚ ਮੋਰਚਾਬੰਦੀ ਕੀਤੀ ਗਈ। ਜਿਹੜਾ ਵੈਰੀ ਆਵੇਗਾ ਉਹ ਫਿਰ ਭਾਈ ਸੁੱਕਾ ਨਹੀਂ ਜਾ ਪਾਵੇਗਾ। ਸਤਿਗੁਰੂ ਮਹਾਰਾਜ ਜੀਆਂ ਨੇ ਰਾਤ ਸੋਧਰ ਦੇ ਜਿਹੜੇ ਦੀਵਾਨ ਸਜਾਏ। ਉਪਰੰਤ ਸਤਿਗੁਰੂ ਮਹਾਰਾਜ ਜੀਆਂ ਦੇ ਨਾਲ ਜਿਹੜੇ ਸਾਰੇ ਸਿੰਘ ਉਹ ਭਾਈ ਤਿਆਰ ਬਰ ਤਿਆਰ। ਉਸ ਵਕਤ ਵੀ ਫਿਰ ਅੱਲਾ ਯਾਰ ਖਾਂ ਯੋਗੀ ਦੀ ਕਲਮ ਲਿਖਦੀ, ਕਹਿੰਦੇ ਕੁਛ ਲੇਟ ਗਏ ਖਾਕ ਪੈ ਜੀ ਪੋਸ਼ ਵਿਛਾ ਕਰ, ਪਹਿਰਾ ਲਗੇ ਦੇਨੇ ਕਈ ਤਲਵਾਰ ਉਠਾ ਕਰ, ਗੋਬਿੰਦ ਵੀ ਸ਼ਬਬਾਸ਼ ਹੋਏ ਖੇਮੇ ਮੇਂ ਜਾ ਕਰ, ਦੇਖਾ ਤੋ ਵਹਾਂ ਬੈਠੇ ਹੈ ਗਰਦਨ ਕੋ ਝੁਕਾ ਕਰ। ਕਹਿੰਦੇ ਕੁਝ ਸਿੰਘ ਭਾਈ ਆਲਮ ਸਿੰਘ ਜੀ ਇਤਿਆਦਿਕ ਸਿੱਖ ਪਹਿਰਾ ਦੇਣ ਲੱਗ ਪਏ। ਸਤਿਗੁਰੂ ਮਹਾਰਾਜ ਜੀ ਖੇਮੇ ਦੇ ਵਿੱਚ ਚਲੇ ਗਏ। ਕਹਿੰਦੇ ਲੱਗਦਾ ਸੀ ਆਰਾਮ ਕਰ ਰਹੇ ਹੈ, ਪਰ ਜਦੋਂ ਵੇਖਿਆ ਨਾ ਕਰਤਾਰ ਦੇ ਵਿੱਚ ਰੰਗੇ ਹੋਏ ਬੈਠੇ ਹੋਏ ਹਨ। ਵਾਹਿਗੁਰੂ ਵਾਹਿਗੁਰੂ ਹੈ ਮੂੰਹ ਸੇ ਨਿਕਲਤਾ ਹੈ, ਤੂੰ ਹੀ ਤੂੰ ਹੈ, ਤੂੰ ਹੀ ਤੂੰ ਹੈ, ਤੂੰ ਹੀ ਤੂੰ ਹੈ ਮੂੰਹ ਸੇ ਨਿਕਲਤਾ। ਕਹਿੰਦੇ ਇਸ ਪ੍ਰਕਾਰ ਉਸ ਰੱਬ ਦੇ ਨਾਮ ਦੇ ਵਿੱਚ ਜੁੜੇ। ਕੁਝ ਸਮਾਂ ਹੋਇਆ, ਕੁਝ ਰਾਤਰੀ ਬਤੀਤ ਹੋਈ ਤੇ ਲਿਖਿਆ, ਜਬ ਡੇਢ ਘੜੀ ਰਾਤ ਗਈ ਜ਼ਿਕਰੇ ਖੁਦਾ ਮੇਂ, ਖੇਮੇ ਸੇ ਨਿਕਲ ਆ ਗਏ ਸਰਕਾਰ ਹਵਾ ਮੇਂ, ਕਦਮੋਂ ਸੇ ਟਹਿਲਤੇ ਥੇ ਮਗਰ ਦਿਲ ਥਾ ਦੁਆ ਮੇਂ, ਬੋਲੇ ਐ ਖੁਦਾਵੰਦ ਹੂੰ ਖੁਸ਼ ਤੇਰੀ ਰਜ਼ਾ ਮੇਂ। ਕਹਿੰਦੇ ਉਸ ਵਕਤ ਫਿਰ ਸਤਿਗੁਰੂ ਮਹਾਰਾਜ ਜੀ ਬਾਹਰ ਆਏ, ਕਦੀ ਉਲਾਮਾ ਨਹੀਂ ਦਿੱਤਾ ਪਰਮਾਤਮਾ ਨੂੰ ਕਿ ਦੁੱਖ ਬੜਾ। ਸਤਿਗੁਰੂ ਕਹਿਣ ਲੱਗੇ, ਭਾਈ ਖੁਸ਼ ਹਾਂ ਤੇਰੀ ਰਜ਼ਾ ਦੇ ਵਿੱਚ। ਉਸ ਵਕਤ ਫਿਰ ਸਤਿਗੁਰੂ ਜਿਹੜੇ ਸਿੰਘ ਪਹਿਰਾ ਦੇ ਰਹੇ ਸੀ ਨਾ, ਉਹਨਾਂ ਸਿੰਘਾਂ ਨੂੰ ਵੀ ਆਖਿਆ, ਭਾਈ ਆਰਾਮ ਕਰੋ, ਕੱਲ੍ਹ ਦਾ ਸਫ਼ਰ ਬਹੁਤ ਵੱਡਾ ਹੈ, ਅੱਜ ਤੁਸੀਂ ਆਰਾਮ ਕਰ ਲਓ, ਕੱਲ੍ਹ ਵੱਡੀ ਦੁਨੀਆ ਦੀ ਤੁਸੀਂ ਜੰਗ ਕਰਨੀ ਹੈ। ਕਹਿੰਦੇ ਉਸ ਵਕਤ ਸਤਿਗੁਰਾਂ ਦਾ ਇੰਨਾ ਪਿਆਰ ਆਪਣੇ ਸਿੰਘਾਂ ਨਾਲ, ਆਪ ਕਹਿੰਦੇ ਉਦੋਂ ਉੱਥੇ ਪਹਿਰੇਦਾਰੀ ਦਿੱਤੀ ਹੈ।
करतार से कहते थे गोआ रूबरू होकर, कल जाऊंगा चमकौर से सुरखरू होकर। ਭਾਈ, ਇਹ ਧਰਤੀ ਜਿੱਤ ਕਰਕੇ ਜਾਣੀ ਹੈ। मैं तेरा हूँ, बच्चे भी मेरे तेरे हैं मौला, थे तेरे ही है, तेरे रहेंगे तेरे दाता। जिस हाल में रखे तू वही हाल है अच्छा, तुझे शुक्र के आने का जुबां पर नहीं है शिकवा। लेटे हुए हैं खालसा जी आज ज़मीं पर, किस तरह से चैन आए हमें शाह नशी पर। ਕਹਿੰਦੇ ਉਸ ਵਕਤ ਸਤਿਗੁਰੂ ਮਹਾਰਾਜ ਜੀਆਂ ਨੇ ਤੂੰ ਤੂੰ ਦੀ ਆਵਾਜ਼ ਲਗਾਈ, ਸਮਝਾਇਆ, ਉਪਦੇਸ਼ ਦਿੱਤਾ ਖਾਲਸੇ ਨੂੰ, ਭਾਈ ਦੁੱਖ ਦੇ ਵਿੱਚ ਵੀ ਰੱਬ ਨੂੰ ਭੁੱਲਣਾ ਨਹੀਂ, ਉਹਨੂੰ ਯਾਦ ਕਰਕੇ ਰੱਖਣਾ ਹੈ, ਕਿਉਂਕਿ ਪਰਮਾਤਮਾ ਸਾਰਿਆਂ ਤੋਂ ਉੱਚਾ ਹੈ। ਅੱਲਾ ਯਾਰ ਖਾਂ ਜੋਗੀ ਕਹਿਣ ਲੱਗਾ, इंसाफ करे ज़ी में ज़माना तो ज़की है, कह दो गोबिंद का सानी ही नहीं है। यह प्यार मुरीदों से यह सिफारिश भी कहीं है, भक्ति में गुरु अर्श है संसार ज़मीं है। ਐਡੀ ਵੱਡੀ ਵਡਿਆਈ ਲਿਖੀ ਹੈ। ਇਹ ਵਡਿਆਈ ਕਿਸੇ ਸਿੱਖ ਨੇ ਨਹੀਂ, ਇੱਕ ਮੁਸਲਮਾਨ ਨੇ ਸਤਿਗੁਰਾਂ ਵਾਸਤੇ ਲਿਖੀ। ਮਹਾਰਾਜ ਜੀ, ਤੁਹਾਡੇ ਤੋਂ ਵੱਡੀ ਵਡਿਆਈ ਵੀ ਕਿਸੇ ਦੀ ਹੋ ਸਕਦੀ? ਗੁਰੂ ਅਰਸ਼ ਹੈ, ਗੁਰੂ ਦੀ ਇੰਨੀ ਜ਼ਿਆਦਾ ਵਡਿਆਈ, ਸੰਸਾਰ ਜ਼ਮੀਂ ਹੈ। उल्फत के ये जज्बे नहीं देखे कहीं हमने, है देखना एक बात सुनी भी नहीं हमने। ਇੰਨੀ ਬਹਾਦਰੀ ਵੇਖਣ ਦੀ ਬੜੀ ਦੂਰ ਦੀ ਗੱਲ, ਅਸੀਂ ਤੇ ਸੁਣੀ ਵੀ ਨਹੀਂ ਸੀ। ਸਤਿਗੁਰੂ ਮਹਾਰਾਜ ਜੀ ਰਾਤ, ਅੱਜ 7 ਪੋਹ ਹੈ ਨਾ ਸੰਗਤ ਜੀ, ਅੱਜ 7 ਪੋਹ ਸਤਿਗੁਰਾਂ ਨੇ ਇਸ ਚਮਕੌਰ ਦੀ ਗੜ੍ਹੀ ਦੇ ਵਿੱਚ ਬਤੀਤ ਕਰਨੀ ਹੈ। ਕੱਲ੍ਹ 8 ਪੋਹ ਹੋਣੀ ਹੈ, ਵਿਸ਼ਵ ਦਾ ਸਭ ਤੋਂ ਵੱਡਾ ਯੁੱਧ। ਏਡਾ ਵੱਡਾ ਯੁੱਧ ਕਦੀ ਨਹੀਂ ਹੋਇਆ ਹੋਵੇਗਾ, ਅਜਿਹੀ ਅਜ਼ਮਤ ਕਦੀ ਨਹੀਂ ਹੋਈ ਹੋਵੇਗੀ। ਮਹਾਨ ਯੁੱਧ ਕਹਿ ਸਕਦੇ ਹਾਂ। ਇੱਕ ਬੰਨੇ 40 ਹਨ ਤੇ ਇੱਕ ਬੰਨੇ ਲੱਖ ਹਨ, ਇੱਕ ਬੰਨੇ ਕੁਝ ਗਿਣਤੀ ਦੇ ਹਨ, ਇੱਕ ਬੰਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਹਨ, ਹਾਥੀ ਘੋੜੇ ਹਨ। ਸੋ ਉਹ ਵੱਡੀ ਜੰਗ ਜਿਵੇਂ ਹੋਵੇਗੀ ਨਾ, ਉਹ ਆਪਾਂ ਕੱਲ੍ਹ ਦੇ ਦੀਵਾਨ ਦੇ ਵਿੱਚ ਸੰਖੇਪ ਦੇ ਵਿੱਚ ਜ਼ਰੂਰ ਸਰਵਣ ਕਰਾਂਗੇ। ਹੁਣ ਤੀਸਰਾ ਹਿੱਸਾ ਸਰਵਣ ਕਰ ਲਈਏ। ਤੀਜੇ ਬੰਨੇ ਹਨ ਮਾਤਾ ਗੁਜਰ ਕੌਰ ਜੀ, ਦੋ ਛੋਟੇ ਫਰਜ਼ੰਦ ਹਨ ਨਾਲ। ਕਹਿੰਦੇ ਮਾਤਾ ਜੀ ਜਦੋਂ ਕੁੰਮੇ ਮਾਸ਼ਕੀ ਦੀ ਝੌਂਪੜੀ ਦੇ ਵਿੱਚ ਸੀ ਨਾ, ਅੰਮ੍ਰਿਤ ਵੇਲਾ ਭਾਵ ਅੱਜ 7 ਪੋਹ ਦੀ ਸਵੇਰ ਹੋਈ, ਇੱਥੇ ਫਿਰ ਆਗਮਨ ਹੁੰਦਾ ਹੈ ਬੀਬੀ ਲక్ష్ਮੀ ਜੀ। ਜ਼ਿਆਦਾ ਇਤਿਹਾਸਕਾਰਾਂ ਨੇ ਉਹਨਾਂ ਨੂੰ ਜਿਹੜੀ ਤਰਜੀਹ ਨਹੀਂ ਦਿੱਤੀ, ਪਰ ਵੱਡਾ ਹਿੱਸਾ ਹੈ ਬੀਬੀ ਲక్ష్ਮੀ ਜੀ ਦਾ। ਕਹਿੰਦੇ ਬੀਬੀ ਲక్ష్ਮੀ ਸੀ ਜਿੰਨਾ ਕੋ ਸਰਿਆ ਪੁੱਜਿਆ ਭੋਜਨ ਤਿਆਰ ਕਰਕੇ ਲੈ ਕੇ ਆਈ, ਬੜੀ ਸੇਵਾ ਕੀਤੀ, ਪ੍ਰਸ਼ਾਦਾ ਪਾਣੀ ਛਕਾਇਆ। ਇੱਥੇ ਫਿਰ ਆਗਮਨ ਹੁੰਦਾ ਖੇੜੀ ਦੇ ਇੱਕ ਬ੍ਰਾਹਮਣ ਦਾ। ਕਈਆਂ ਨੇ ਉਹਨੂੰ ਰਸੋਈਆ ਕਹਿ ਦਿੱਤਾ, ਕਈਆਂ ਨੇ ਕੁਝ ਕਹਿ ਦਿੱਤਾ, ਪਰ ਜੋ ਵਿਦਵਾਨਾਂ ਨੇ ਇਤਿਹਾਸਕਾਰ ਦੀ ਕਲਮ ਤੋਂ ਦਰਜ ਕੀਤਾ ਇਤਿਹਾਸ ਦੇ ਪੰਨਿਆਂ ਦੇ ਵਿੱਚ, ਉਹ ਇੱਕ ਮਸੰਦ ਹੈ, ਮਸੰਦ ਗੰਗੂ।
ਕਹਿੰਦੇ ਉਹ ਜਿਹੜਾ ਗੰਗੂ ਪਾਪੀ, ਪਾਪੀ ਕਵਾਂਗੇ, ਪਾਪੀ ਕਿਉਂ ਕਵਾਂਗੇ ਉਹ ਅੱਗੇ ਜਾ ਕੇ ਪਤਾ ਲੱਗ ਹੀ ਜਾਣਾ, ਵੈਸੇ ਇਤਿਹਾਸ ਆਪ ਸਭ ਜਾਣਦੇ। ਉਹ ਖੇੜੀ ਪਿੰਡ ਦਾ ਬ੍ਰਾਹਮਣ ਮਸੰਦ ਜਿਹੜਾ ਇਹ ਗੰਗੂ ਹੈ ਨਾ, ਕਿਸੇ ਸਮੇਂ ਇਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਇਆ ਕਰਦਾ ਸੀ। ਉਦੋਂ ਵੀ ਮਾਇਆ ਦੇ ਵਿੱਚ ਬੜੀ ਹੇਰ ਫੇਰ ਕਰਦਾ ਸੀ। ਮਸੰਦਾਂ ਦਾ ਕਾਰਜ ਕੀ ਹੁੰਦਾ ਹੈ? ਪਿੰਡਾਂ ਦੇ ਵਿੱਚੋਂ ਧਨ ਇਕੱਠਾ ਕਰਕੇ ਗੁਰੂ ਭੰਡਾਰਿਆਂ ਦੇ ਵਿੱਚ ਦੇ ਕੇ ਆਉਣਾ। ਕਹਿੰਦੇ ਇਹਨੂੰ ਪਤਾ ਲੱਗਾ ਕਿ ਸਾਹਿਬਜ਼ਾਦੇ ਮਾਤਾ ਜੀ ਪਰਿਵਾਰ ਤੋਂ ਵਿਛੜ ਗਏ ਹਨ ਕੁੰਮੇ ਮਾਸ਼ਕੀ ਦੀ ਝੌਂਪੜੀ ਦੇ ਵਿੱਚ। ਇਹ ਖੇੜੀ ਪਿੰਡ ਤੋਂ ਤੁਰਿਆ, ਸੋਚਿਆ ਭਾਈ ਇਹ ਤੇ ਮੇਰੇ ਲਈ ਸੁਨਹਿਰੀ ਮੌਕੇ ਹੈ, ਉਹ ਤੇ ਹੀਰਿਆਂ ਦੀ ਨਿਆਈ ਜੇ ਮੈਨੂੰ ਮਿਲ ਜਾਣ ਤੇ ਮੈਂ ਅਮੀਰ ਹੋ ਜਾਵਾਂਗਾ। ਮਨ ਦੇ ਵਿੱਚ ਤੇ ਪਹਿਲਾਂ ਹੀ ਖੋਟ ਸੀ। ਇੱਧਰ ਬੀਬੀ ਲక్ష్ਮੀ ਜੀ ਕੁੰਮੇ ਮਾਸ਼ਕੀ ਨੇ ਬੜੀ ਸੇਵਾ ਕੀਤੀ। ਉੱਧਰੋਂ ਗੰਗੂ ਪਾਪੀ ਆ ਗਿਆ, ਆਣ ਕੇ ਨਮਸਕਾਰ ਕੀਤੀ, ਕਹਿਣ ਲੱਗਾ, ਮਹਾਰਾਜ ਮਾਤਾ ਜੀ ਤੁਸੀਂ ਮੈਨੂੰ ਜਾਣਦੇ ਹੋ, ਮੇਰੇ ਨਾਲ ਚਲੋ, ਮੈਂ ਤੁਹਾਨੂੰ ਗੁਰੂ ਜੀ ਦੇ ਨਾਲ ਮਿਲਾ ਦੇਵਾਂ। ਜਾਨੋ ਜਾਨ ਕਰਕੇ ਮਾਤਾ ਜੀਆਂ ਨੇ ਹਾਂ ਕਰ ਦਿੱਤੀ। ਜਾਣ ਤੋਂ ਪਹਿਲਾਂ ਬੀਬੀ ਲక్ష్ਮੀ ਨੂੰ 2 ਸੋਨੇ ਦੀਆਂ ਮੋਹਰਾਂ ਦੇ ਮੁੱਲ ਦੀ ਇੱਕ ਆਰਸੀ ਦਿੱਤੀ, ਜੋ ਇੱਕ ਸ਼ੀਸ਼ੇ ਰੂਪ ਗਹਿਣਾ ਹੁੰਦਾ ਅੰਗੂਠੇ ਦੇ ਵਿੱਚ ਪਾਉਣ ਲਈ, ਪੁਰਾਤਨ ਬੀਬੀਆਂ ਜ਼ਿਆਦਾ ਜਾਣਦੀਆਂ ਨੇ। ਕਹਿੰਦੇ ਉਹ ਐਡੀ ਮਹਿੰਗੀ ਅਨਮੋਲ ਜਿਹੜੀ ਆਰਸੀ ਉਹ ਦੇ ਦਿੱਤੀ। 5 ਚੂੜੀਆਂ ਸੋਨੇ ਦੀਆਂ ਇਹ ਬੀਬੀ ਲక్ష్ਮੀ ਨੂੰ ਮਾਤਾ ਗੁਜਰ ਕੌਰ ਜੀਆਂ ਨੇ ਦਿੱਤੀਆਂ। ਕੁੰਮੇ ਮਾਸ਼ਕੀ ਨੂੰ 5 ਰੁਪਏ ਦਿੱਤੇ। ਉਸ ਸਮੇਂ ਦੇ ਵਿੱਚ 5 ਰੁਪਇਆਂ ਦੀ ਬੜੀ ਕੀਮਤ ਸੀ। ਕਹਿੰਦੇ ਭੇਟਾ ਜਾਣ ਕੇ ਮੱਥਾ ਟੇਕ ਕੇ ਕੁੰਮੇ ਮਾਸ਼ਕੀ ਨੇ ਉਹ ਭੇਟਾ ਚੁੱਕ ਲਈ। ਬੇੜੀ ਦੇ ਵਿੱਚ ਮਾਤਾ ਜੀਆਂ ਨੂੰ ਦੂਜੇ ਬੰਨੇ ਪਾਰ ਕਰਕੇ ਆਇਆ। ਗੰਗੂ ਪਾਪੀ ਦੇ ਨਾਲ ਮਾਤਾ ਜੀ ਸਾਹਿਬਜ਼ਾਦੇ ਚੱਲ ਪਏ। ਹੁਣ ਜਾਣਾ ਤੇ ਰੋਪੜ ਵੱਲ ਹੈ, ਕਿਉਂਕਿ ਗੁਰੂ ਜੀ ਉੱਧਰ ਸਨ, ਮਾਤਾ ਜੀ ਹੋਣੀ ਉੱਧਰ ਸਨ। ਗੰਗੂ ਕਹਿਣ ਲੱਗਾ, ਮਾਤਾ ਜੀ ਉੱਧਰ ਸਿਪਾਹੀਆਂ ਦਾ ਟਿਕਾਣਾ, ਜੇ ਆਪਾਂ ਗਏ ਤੇ ਫੜੇ ਜਾਵਾਂਗੇ, ਨੁਕਸਾਨ ਹੋਵੇਗਾ, ਇਹ ਸਾਹਿਬਜ਼ਾਦੇ ਛੋਟੇ ਹਨ, ਮੇਰੀ ਮੰਨੋ ਆਪਾਂ ਰੋਪੜ ਨਾ ਜਾਈਏ। ਮਨ ਦੇ ਵਿੱਚ ਖੋਟ ਹੈ ਨਾ, ਜਾਣਦਾ ਉੱਧਰ ਚਲੇ ਗਏ, ਗੁਰੂ ਜੀ ਨਾਲ ਮਿਲਾਪ ਹੋ ਗਿਆ, ਮੈਨੂੰ ਤੇ ਕੁਝ ਮਿਲਣਾ ਹੀ ਨਹੀਂ, ਖਾਲੀ ਹੱਥ ਰਹਿ ਜਾਵਾਂਗਾ ਵਾਜਾ ਵਜਾਉਂਦਾ। ਉਸ ਵਕਤ ਚਾਲ ਚੱਲੀ, ਕਹਿਣ ਲੱਗਾ ਮੇਰੇ ਪਿੰਡ ਖੇੜੀ ਚੱਲੋ। ਪਿੰਡ ਤੇ ਇਹਦਾ ਲਾਗੇ ਹੀ ਸੀ, ਉਹ ਖੇੜੀ ਕਰਕੇ ਵੀ ਆਉਂਦਾ ਜੀ। ਕਹਿੰਦੇ ਸਭ ਤੋਂ ਪਹਿਲਾਂ ਇਹ ਆਇਆ ਕਾਇਨੌਰ ਦੇ ਤਲਾਅ ਤੇ। ਇਹ ਵੀ ਇਤਿਹਾਸ ਸੰਗਤਾਂ ਤੋਂ ਖੋਜਦਾ ਜਾ ਰਿਹਾ, ਇਤਿਹਾਸ ਕੋਈ ਝੂਠਾ ਨਹੀਂ। ਉੱਥੇ ਬੜਾ ਸੋਹਣਾ ਅਸਥਾਨ ਬਣਿਆ ਹੋਇਆ ਕਾਇਨੌਰ ਦੇ ਤਲਾਅ ਦੇ ਉੱਪਰ। ਉੱਥੇ ਸਰਹੰਦ ਦੀਆਂ ਇੱਟਾਂ ਦੀ ਜਿਹੜੀ ਪੌੜੀਆਂ ਲੱਗੀਆਂ ਹੋਈਆਂ ਤਲਾਅ ਦੇ ਵਿੱਚ, ਅੱਜ ਵੀ ਇਤਿਹਾਸਕਾਰ ਜਗ੍ਹਾ ਹੈ ਉਹ, ਜਿੱਥੇ ਮਾਤਾ ਜੀਆਂ ਨੇ ਰਾਤ ਗੁਜ਼ਾਰੀ। ਸੋ ਖੈਰ ਵਿਚਾਰ, ਕਹਿੰਦੇ 7 ਪੋਹ ਦੀ ਰਾਤ ਮਾਤਾ ਜੀ ਸਾਹਿਬਜ਼ਾਦਿਆਂ ਦੇ ਨਾਲ ਉਹ ਕਾਇਨੌਰ ਦੇ ਤਲਾਅ 'ਤੇ ਜਾਂਦੇ ਨੇ। ਉੱਥੇ ਫਿਰ ਇਹ ਗੰਗੂ ਪਾਪੀ ਘਰੋਂ ਪ੍ਰਸ਼ਾਦਾ ਸੁੱਖਾ ਮਿੱਠਾ ਲਿਆ ਕਰਕੇ ਛਕਾਉਂਦਾ ਹੈ। ਜਿਹੜੀ ਕੁੰਮੇ ਮਾਸ਼ਕੀ ਨੇ ਕੰਬਲ ਦਿੱਤਾ ਹੁੰਦਾ ਓੜ੍ਹ ਕਰਕੇ ਮਾਤਾ ਜੀ ਸਾਹਿਬਜ਼ਾਦਿਆਂ ਦੇ ਨਾਲ ਉੱਥੇ ਆਰਾਮ ਕਰਦੇ ਹਨ।
ਸੰਗਤ ਜੀ, ਉਸ ਵਕਤ ਦਾ ਇਤਿਹਾਸ ਬੜਾ ਵੈਰਾਗ ਵਾਲਾ। ਸਾਹਿਬਜ਼ਾਦੇ ਆਪਣੀ ਮਿੱਠੀ ਜਿਹੀ ਆਵਾਜ਼ ਦੇ ਵਿੱਚ ਕਹਿਣ ਲੱਗੇ, ਮਾਤਾ ਜੀ, ਦਾਦੀ ਸੇ ਬੋਲੇ ਆਪਣੇ ਸਿਪਾਹੀ ਕਿਧਰ ਗਏ, ਦਰਿਆ ਪੈ ਹਮਕੋ ਛੋੜ ਕੇ ਰਾਹੀ ਕਿਧਰ ਗਏ, ਤੜਪਾ ਕੇ ਹੈ ਸੂਰਤ ਮਾਹੀ ਕਿਧਰ ਗਏ, ਅੱਬਾ ਭਗਾ ਕੇ ਲਸ਼ਕਰ ਸ਼ਾਹੀ ਕਿਧਰ ਗਏ, ਭਾਈ ਵੀ ਹਮਕੋ ਭੂਲ ਗਏ ਸ਼ੌਕ ਜੰਗ ਮੇਂ, ਆਪਣਾ ਖਿਆਲ ਤੱਕ ਨਹੀਂ ਜ਼ੌਕੇ ਸੋ ਤੁਫੰਗ ਮੇਂ। ਕਹਿਣ ਲੱਗੇ, ਦਾਦੀ ਜੀ, ਸਾਡੇ ਪਿਤਾ ਜੀ, ਮਾਤਾ ਜੀ ਕਿੱਧਰ ਗਏ ਹਨ? ਸਾਡੀ ਫੌਜ ਕਿੱਥੇ ਹੈ? ਸਿੰਘ ਕਿੱਥੇ ਹਨ? ਸਾਡੇ ਭਰਾ ਕਿੱਥੇ ਹਨ? ਅਸੀਂ ਵੀ ਉਹਨਾਂ ਦੇ ਕੋਲ ਜਾਣਾ। ਕਹਿੰਦੇ ਕਿੰਨਾ ਵੱਡਾ ਜਿਗਰਾ ਹੋਵੇਗਾ ਉਸ ਦਾਦੀ ਦਾ, ਜਿਹਨੇ ਅੱਖਾਂ ਦੇ ਵਿੱਚ ਹੰਝੂ ਆਪਣੇ ਆਉਣ ਨਹੀਂ ਦਿੱਤੇ, ਦੁੱਖ ਆਪਣਾ ਸਾਹਿਬਜ਼ਾਦਿਆਂ ਨੂੰ ਵਿਖਾਇਆ ਨਹੀਂ, ਹੱਸ ਕੇ ਆਖਿਆ, ਨਹੀਂ ਭਾਈ, ਤੁਹਾਡੇ ਤੋਂ ਦੂਰ ਨਹੀਂ ਗਏ, ਵੈਰੀਆਂ ਦਾ ਸੰਘਾਰ ਕਰਕੇ ਤੁਹਾਡੇ ਕੋਲ ਆ ਜਾਣਗੇ, ਜਦੋਂ ਆਉਣਗੇ ਬੜਾ ਪਿਆਰ ਕਰਨਗੇ ਤੁਹਾਡੇ ਦੇ ਨਾਲ। ਜਬ ਰਣਜੀਤ ਅਜੀਤ ਕੇ ਤਸ਼ਰੀਫ ਲਾਏਂਗੇ, ਜਬ ਰਣ ਅਜੀਤ ਜੀਤ ਕੇ ਤਸ਼ਰੀਫ ਲਾਏਂਗੇ, ਅੱਬਾ ਕੇ ਸਾਥ ਜਿਸ ਘੜੀ ਜੁਝਾਰ ਆਏਂਗੇ, ਕਰਕੇ ਗਿਲਾ ਹਰ ਏਕ ਸੇ ਹਮ ਰੂਠ ਜਾਏਂਗੇ, ਮਾਤਾ ਕਭੀ ਪਿਤਾ ਕਭੀ ਭਾਈ ਮਨਾਏਂਗੇ। ਹਮ ਗਲੇ ਲਗਾ ਕੇ ਕਹੇਂਗੇ ਵਹ ਬਾਰ ਬਾਰ, ਮਾਨ ਜਾਓ ਲੇਕਿਨ ਹਮ ਨਹੀਂ ਮਾਨੇਂਗੇ ਜ਼ੀਨਹਾਰ। ਸਾਨੂੰ ਵਾਰ-ਵਾਰ ਮਨਾਉਣਗੇ, ਆਖਣਗੇ ਭਾਈ ਅਸੀਂ ਤੁਹਾਨੂੰ ਛੱਡ ਕੇ ਨਹੀਂ ਜਾਂਦੇ, ਪਰ ਅਸੀਂ ਉਹਨਾਂ ਨਾਲ ਮੰਨਣਾ ਨਹੀਂ। ਬੜੇ ਵਿਰਾਗ ਦੇ ਸ਼ਬਦ ਹਨ। ਧੰਨ ਅੱਲਾ ਯਾਰ ਖਾਂ ਯੋਗੀ ਜੀ ਦੀ ਕਲਮ ਵਿਰਾਗ ਲਿਖਦੀ ਹੈ। ਕਿਨੌਰ ਦਾ ਤਲਾਬ, ਹਨੇਰੀ ਰਾਤ ਹੈ ਤੇ ਗੰਗੂ ਪਾਪੀ ਦੇ ਮਨ ਦੇ ਵਿੱਚ ਪਤਾ ਕੀ ਸੋਚ, ਰਾਤੋਂ ਰਾਤ ਮੈਂ ਧਨ ਚੋਰੀ ਕਰ ਲਵਾਂ, ਇਹਨਾਂ ਨੂੰ ਪਿੰਡ ਲਿਜਾਣ ਦੀ ਲੋੜ ਹੀ ਨਾ ਪਵੇ। ਪਰ ਕੀ ਹੋਇਆ, ਕੌਤਕ ਵਾਪਰੇ, ਮਾਤਾ ਜੀ ਨੂੰ ਤਾਂ ਨੀਂਦ ਨਹੀਂ ਆ ਰਹੀ। ਕਿਵੇਂ ਨੀਂਦ ਆਵੇ ਉਸ ਬਜ਼ੁਰਗ ਮਾਤਾ ਨੂੰ ਜਿਹਦਾ ਲਾਲ ਫੌਜਾਂ ਹਕੂਮਤ ਦੇ ਨਾਲ ਟੱਕਰਾਂ ਲੈ ਰਿਹਾ ਹੋਵੇ, ਜਿਹਦੀਆਂ ਨੌਵਾਂ ਉਹਦੇ ਤੋਂ ਦੂਰ ਹਨ, ਜਿਹਦੇ ਦੋ ਦਿਲ ਦੇ ਟੁਕੜੇ, ਦੋ ਪੋਤਰੇ ਉਹਦੇ ਨਾਲ ਹਨ ਤੇ ਦੋ ਜੰਗ ਦੇ ਮੈਦਾਨ ਦੇ ਵਿੱਚ ਨੇ। ਜਦੋਂ ਪਰਿਵਾਰ ਦਾ ਵਿਛੋੜਾ ਹੁੰਦਾ ਹੈ ਨਾ, ਅੱਜ ਕੱਲ੍ਹ ਜਿਹੜੀ ਆਉਣ ਵਾਲੀ ਨੌਜਵਾਨ ਪੀੜ੍ਹੀ ਹੈ ਨਾ, ਉਹਨੂੰ ਆਪਣੇ ਮਾਤਾ ਪਿਤਾ ਦਾ ਕੋਈ ਜ਼ਿਆਦਾ ਦਰਦ ਨਹੀਂ ਰਿਹਾ। ਬਟਵਾਰਾ ਇੱਕ ਸ਼ਬਦ ਹੈ, ਬਟਵਾਰਾ ਘਰਾਂ ਦੇ ਵਿੱਚ ਹੁੰਦਾ ਹੈ, ਚਾਰ ਭਰਾ ਹੋਣ ਬੜੀ ਛੇਤੀ ਹੁੰਦਾ ਜੀ। ਉਹਨਾਂ ਨੂੰ ਲੱਗਦਾ ਬਟਵਾਰਾ ਕਰਕੇ ਸਾਨੂੰ ਬੜਾ ਸੁੱਖ ਹੈ, ਪਰ ਜਿਸ ਬੰਦੇ ਨੇ ਉਹ ਬਣਾਇਆ ਹੁੰਦਾ ਹੈ ਨਾ, ਉਹਨਾਂ ਦੇ ਮਾਂ ਪਿਓ, ਦਾਦਾ ਦਾਦੀ, ਉਹਨਾਂ ਨੂੰ ਪੁੱਛੋ ਦਿਲ ਦੇ ਟੁਕੜੇ ਕਿਵੇਂ ਹੁੰਦੇ ਨੇ। ਪਰਿਵਾਰ ਵਿਛੜਿਆ ਮਾਤਾ ਗੁਜਰ ਕੌਰ ਜੀਆਂ ਦਾ, ਭਾਵੇਂ ਰੱਬੀ ਰੂਹ ਨੇ ਦੁੱਖ ਸੁੱਖ ਉਹਨਾਂ ਲਈ ਇੱਕ ਸਮਾਨ ਹੈ, ਪਰ ਜਦੋਂ ਇਹਨਾਂ ਸ਼ਬਦਾਂ ਨੂੰ, ਇਤਿਹਾਸ ਨੂੰ ਪੜ੍ਹਦੇ ਵੈਰਾਗ ਪਤਾ ਲੱਗਦਾ ਕੈਸਾ ਧੰਨ ਜਿਗਰਾ ਉਸ ਮਾਤਾ ਦਾ।
ਉਹ ਹਜੇ ਵੀ ਸੱਚ ਤੇ ਧਰਮ ਦੇ ਨਾਲ ਖਲੋਤੀ ਹੋਈ। ਉਹਨੇ ਆਪਣੇ ਸਾਹਿਬਜ਼ਾਦਿਆਂ ਨੂੰ ਇਹ ਨਹੀਂ ਕਿਹਾ ਕਿ ਮੌਤ ਤੋਂ ਡਰ ਜਾਇਓ, ਜੋ ਕਹਿਣਗੇ ਮੰਨ ਲਿਓ। ਉਹਨੇ ਸਿਖਾਇਆ, ਮਰਦੇ ਮਰ ਜਾਇਓ, ਧਰਮ ਨਾ ਛੱਡ ਦਿਓ ਕਿਤੇ। ਕੈਸੀ ਵੱਡੀ ਮਾਤਾ ਹੈ, ਕੈਸਾ ਧੰਨ ਜਿਗਰਾ ਹੈ। ਸੋ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ। ਅੱਜ 7 ਪੋਹ ਦਾ ਦਿਹਾੜਾ ਹੈ, ਪਾਵਨ ਇਤਿਹਾਸ ਆਇਆ। ਕੱਲ੍ਹ ਨੂੰ ਆਪਾਂ ਇੱਕ ਮਹਾਨ ਯੁੱਧ 8 ਪੋਹ ਦਾ ਦਿਹਾੜਾ ਵੀ ਸਰਵਣ ਕਰਨਾ, ਸਾਹਿਬਜ਼ਾਦਿਆਂ ਦੀ ਵਿਚਾਰ ਵੀ ਸਰਵਣ ਕਰਨੀ, ਲੜੀਵਾਰ ਇਤਿਹਾਸ ਆਵੇ। ਸਤਿਗੁਰੂ ਕਹਿਣ ਸੁਣਨ ਦੇ ਸਮਰੱਥ ਬਣਾਉਣ, ਹੋਈਆਂ ਅਨੇਕਾਂ ਪ੍ਰਕਾਰ ਦੀਆਂ ਭੁਲਾਵਾਂ ਨੂੰ ਧੰਨ ਸਤਿਗੁਰੂ ਮਹਾਰਾਜ ਜੀ ਆਪ ਬਖਸ਼ਿਸ਼ ਕਰ ਦੇਣ। ਇੱਕ ਵਾਰ ਸੰਗਤਾਂ ਨੂੰ ਬੇਨਤੀ ਭਈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਸੁਣ ਰਹੇ ਹਨ, ਇਤਿਹਾਸ ਨੂੰ ਇੱਕ ਵਾਰ ਵਿਸਥਾਰ ਦੇ ਨਾਲ ਜ਼ਰੂਰ ਪੜ੍ਹੋ, ਕਿਉਂਕਿ ਆਪਣੇ ਕੋਲ ਜਿੰਨਾ ਸਮਾਂ ਆਪਾਂ ਉਨੀ ਕੁ ਵਿਚਾਰ ਰੱਖਦੇ ਹਾਂ। ਇੱਕ ਵਾਰ ਵਿਸਥਾਰ ਦੇ ਨਾਲ ਇਤਿਹਾਸ ਜ਼ਰੂਰ ਪੜ੍ਹਨਾ ਚਾਹੀਦਾ। ਵੱਧ ਤੋਂ ਵੱਧ ਜਿੰਨੀ ਬਾਣੀ ਦਾ ਪਾਠ ਹੋ ਸਕੇ ਉਹ ਵੀ ਜ਼ਰੂਰ ਕਰਨਾ ਚਾਹੀਦਾ ਹੈ। ਸਭਨਾਂ ਦੀ ਹਾਜ਼ਰੀ ਦਰ ਪ੍ਰਵਾਨ ਹੋਵੇ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।